ਦੁਬਾਰੇ ਝਾੜੂ ਚੱਲ ਨਹੀਂ ਚੱਲਦਾ?
ਨਾ ਨਾ ਜੀ ਨਾ। ਨਾ।
ਭਗਵੰਤ ਮਾਨ ਨੇ ਤਾਂ ਝਾੜੂ ਘਰ ਘਰ ਭੇਜਤਾ ਜੀ।
ਹਾਂ, ਝਾੜੂ ਤਾਂ ਵੱਜ ਗਿਆ ਫਿਰ।
ਅੱਛਾ ਜੀ।
ਹਾਂ, ਵੱਜ ਗਿਆ।
ਕਾਂਗਰਸ ਵਾਲਿਆਂ ਨੇ ਪਕੌੜੇ ਚਲਾਤੇ ਤਾਂ ਕਰਕੇ?
ਹਾਂ।
ਅੱਛਾ ਠੀਕ। ਕਿਵੇਂ ਪਕੌੜਿਆਂ ਵਾਸਤੇ ਆਏ ਜਾਂ ਵੋਟਾਂ?
ਨਾ ਨਾ, ਵੋਟਾਂ ਪਾਵਾਂਗੇ ਕਾਂਗਰਸ ਪਾਰਟੀ ਨੂੰ ਬਾਬੂ।
ਅੱਛਾ ਜੀ।
ਹਾਂ।
ਆਹ ਤਾਂ ਪਲੇਟਾਂ ਤਾਂ ਫੜੀ ਜਾਂਦੇ ਹੋ ਦਵਾ ਦਵ, ਕਹਿੰਦੇ ਪਕੌੜਿਆਂ ਵਾਸਤੇ।
ਪਕੌੜੇ ਵੀ ਖਾਵਾਂਗੇ, ਚਾਹ ਵੀ ਪੀਵਾਂਗੇ। ਪੰਜਾਹ ਸਾਲ ਹੋ ਗਏ ਵੋਟਾਂ ਪਾਉਂਦੇ ਨੂੰ।
ਕੱਟੜ ਕਾਂਗਰਸ ਥਾਮ।
ਕੱਟੜ ਕਾਂਗਰਸੀ। ਇਹ ਤਾਂ ਨਹੀਂ ਕਿਤੇ ਮਾਤਾ ਪਕੌੜੇ ਚੱਲ ਰਹੇ ਆ ਤਾਂ?
ਨਹੀਂ ਨਹੀਂ ਨਹੀਂ।
ਅੱਛਾ ਜੀ। ਪਕੌੜਿਆਂ ਦਾ ਹੁਣ ਸੀਜ਼ਨ ਚੱਲੂਗਾ, ਸਾਰੇ ਲੀਡਰ ਆਇਆ ਕਰਨਗੇ ਜੀ।
ਕੋਈ ਨਹੀਂ, ਫਿਰ ਕੀ ਆ, ਖਾ ਲਿਆ ਕਰਾਂਗੇ।
ਖਾ ਲਿਆ ਕਰਾਂਗੇ। ਠੀਕ ਹੈ, ਤੇ ਵੋਟ ਫਿਰ ਆਪਦੀ ਮਰਜ਼ੀ ਨਾਲ ਹੀ ਪਾਉਣੀ ਆਪਾਂ, ਜਿੱਥੇ ਜੀ ਕੀਤਾ।
ਹਾਂ।
ਠੀਕ।
ਨਸ਼ਿਆਂ ਦੇ ਭਾਵੇਂ ਟਰੱਕ ਭਰ ਲਓ।
ਅੱਛਾ ਜੀ।
ਹਾਂ ਹਾਂ।
ਨਸ਼ਾ ਬੰਦ ਕਰਤਾ ਕਹਿੰਦੇ।
ਐਵੇਂ ਐਵੇਂ ਬਕਵਾਸ ਹੈ।
ਕੀ ਪਤਾ ਹੁਣ ਵੋਟਾਂ ਤੋਂ ਬਾਅਦ ਹੀ।
ਪਕੌੜੇ ਖਾਣੇ ਹੋ, ਜੀਤ ਮਹਿੰਦਰ ਸਿੰਘ ਸਿੱਧੂ ਆਏ ਸੀ, ਉਹਨਾਂ ਦੀ ਬਦੌਲਤ ਪਕੌੜੇ ਬਣਾਏ ਆ, ਤੁਸੀਂ ਹਜੇ ਕਹਿੰਦੇ ਹੋ ਪਤਾ ਹੀ ਕੋਈ ਨਹੀਂ ਸਾਨੂੰ ਤਾਂ ਜੀ।
ਹਨਾ, ਪੁੱਤ ਮਰੀ ਜਾਂਦੇ ਆ ਨਸ਼ਿਆਂ ਨਾਲ, ਚਿੱਟੇ ਵਿਕੀ ਜਾਂਦੇ ਆ, ਇਹਨਾਂ ਲੋਕਾਂ ਨੇ ਹੀ ਵੇਚਣੇ ਸ਼ੁਰੂ ਕੀਤੇ ਆ ਧੰਦੇ।
ਆਮ ਆਦਮੀ ਪਾਰਟੀ ਕਹਿੰਦੀ ਜ਼ੀਰੋ ਆਈ ਜਾਂਦੀ ਹੈ ਬਿੱਲ।
ਜ਼ੀਰੋ ਕਿੱਥੋਂ ਆ ਜਾਂਦਾ ਜੀ, ਉਹਨਾਂ ਹੀ ਆਈ ਜਾਂਦਾ। ਸਾਨੂੰ ਤਾਂ ਪੰਦਰਾਂ ਹਜ਼ਾਰ ਆਇਆ ਸੀ।
ਜੀਤ ਮਹਿੰਦਰ ਸਿੰਘ ਸਿੱਧੂ ਪਹੁੰਚੇ ਸੀ ਕਾਂਗਰਸ ਦੇ, ਜੋ ਕਿ ਬਠਿੰਡਾ ਲੋਕ ਸਭਾ ਸੀਟ ਤੋਂ ਉਮੀਦਵਾਰ ਐਲਾਨੇ ਗਏ ਆ। ਗੱਲਬਾਤ ਕਰਦੇ ਆ, ਕੀ ਹਾਲ ਨੇ, ਕਿਵੇਂ ਠੀਕ ਹੋ?
ਬਹੁਤ ਵਧੀਆ, ਬਿਲਕੁਲ ਠੀਕ ਹੈ।
ਸਾਹਿਬ ਪਹੁੰਚੇ ਸੀ, ਕਿਵੇਂ?
ਬਹੁਤ ਵਧੀਆ ਹੈ।
ਕਿਵੇਂ ਲੱਗਦਾ ਤੁਹਾਨੂੰ?
ਹਾਂ ਹਾਂ, ਜੋ ਹਾਈ ਕਮਾਂਡ ਨੇ ਫੈਸਲਾ ਕਰਕੇ ਵਧੀਆ ਕੈਂਡੀਡੇਟ ਭੇਜਿਆ ਹੈਗਾ, ਪਬਲਿਕ ਸਾਥ ਦੇਗੀ, ਜਿੱਤਣਗੇ।
ਤਾਂ ਲੱਗਦਾ ਨਹੀਂ ਕਿਤੇ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਤੇਰਾਂ ਲੈ ਜਾਂਗੇ ਜੀ?
ਨਹੀਂ ਜੀ ਨਹੀਂ, ਹਾਂ, ਪਬਲਿਕ ਜਿਹੜੀ ਹੈਗੀ ਬਹੁਤ ਸਿਆਣੀ ਹੋ ਗਈ ਔਰ ਜਿਹੜਾ ਹੈਗਾ ਉਹ ਕਾਂਗਰਸ ਪਾਰਟੀ ਸਾਥ ਦੇਣਗੇ।
ਆਮ ਆਦਮੀ ਪਾਰਟੀ ਕਹਿੰਦੀ ਕੰਮ ਹੀ ਬਹੁਤ ਵਧੀਆ ਕਰਤੇ, ਸਾਨੂੰ ਪਿੰਡਾਂ ਦੇ ਵਿੱਚ ਆਉਣ ਦੀ ਲੋੜ ਨਹੀਂ, ਕਹਿੰਦੀ ਪਿੰਡ ਆਮ, ਪਿੰਡਾਂ ਦੇ ਵਿੱਚ ਬਿਨਾਂ ਆਇਆਂ ਤੋਂ ਵੋਟਾਂ ਪਾ ਦੇਣਗੇ।
ਚਲੋ ਜੀ, ਉਹ ਤਾਂ ਸੁਪਨਿਆਂ 'ਚ ਕੋਈ ਵੀ ਰਹੇ ਉਹ ਗੱਲ।
ਕੋਈ ਚੰਗਾ ਕੰਮ ਦੱਸ ਸਕਦੇ ਹੋ ਕੀਤਾ ਆਮ ਆਦਮੀ ਪਾਰਟੀ ਨੇ?
ਖੱਡੇ ਬਹੁਤ ਪਵਾਤੇ, ਖੱਡੇ ਹੀ ਖੱਡੇ ਆ, ਖੱਡੇ ਹੀ ਖੱਡੇ ਕਰਤੇ ਸੜਕਾਂ 'ਚ, ਗਲੀਆਂ ਸਾਰੇ ਖੱਡੇ। ਇਹ ਤੋਂ ਵਧੀਆ ਕੰਮ ਆਮ ਆਦਮੀ ਪਾਰਟੀ ਕੀ ਕਰੂਗੀ?
ਅੱਛਾ ਜੀ, ਕਿਵੇਂ ਜੀ?
ਨਸ਼ਾ ਵਾਧੂ ਕਰਤਾ।
ਨਸ਼ਾ ਜ਼ਿਆਦਾ ਕਰਤਾ। ਨਸ਼ੇ ਦੇ ਤਾਂ ਫਲੈਕਸ ਬੋਰਡ ਲੱਗੇ ਪਏ ਆ, ਕਹਿੰਦੇ ਬੰਦ ਹੀ ਹੋ ਗਿਆ ਪੰਜਾਬ 'ਚੋਂ।
ਲੱਗੇ ਹੀ ਆ, ਲੱਗੇ ਹੀ ਆ।
ਹਾਂਜੀ।
ਨਸ਼ੇ ਤਾਂ ਲੱਗੇ ਹੀ ਆ, ਬੋਰਡ ਹੀ ਲੱਗੇ ਆ।
ਅੱਛਾ ਜੀ, ਸ਼ਹਿਰ 'ਚ ਰਹਿੰਦੇ ਹੋ, ਸ਼ਹਿਰ 'ਚ ਨਸ਼ਾ ਹੈਗਾ ਕਿ ਨਹੀਂ? ਪਿੰਡਾਂ 'ਚ ਤਾਂ ਕਿਹਾ ਜਾਂਦਾ ਹੈਗਾ।
ਵਾਧੂ ਨਸ਼ਾ।
ਵਾਧੂ ਨਸ਼ਾ ਜੀ। ਕਿਵੇਂ ਲੱਗਦਾ ਮਹੱਲਾ ਕਲੀਨਿਕ ਖੋਲੇ ਆ, ਹੈਲਥ ਸਿਸਟਮ ਕਹਿੰਦੇ ਬਹੁਤ ਵਧੀਆ ਹੋ ਗਿਆ ਜੀ?
ਸਾਡੇ ਵੱਲ ਤਾਂ ਕੋਈ ਹੈ ਨਹੀਂ।
ਅੱਛਾ ਜੀ, ਪਕੌੜਿਆਂ ਦਾ ਲੰਗਰ ਲਗਾਇਆ ਹੋਇਆ ਤਾਂ ਗੱਲਬਾਤ ਕਰਦੇ ਆ। ਬਾਪੂ, ਕਿਵੇਂ ਪਕੌੜਿਆਂ ਵਾਸਤੇ ਆਏ ਜਾਂ ਵੋਟਾਂ?
ਨਾ ਨਾ, ਵੋਟਾਂ ਪਾਵਾਂਗੇ ਕਾਂਗਰਸ ਪਾਰਟੀ ਨੂੰ ਬਾਬੂ।
ਅੱਛਾ ਜੀ।
ਹਾਂ।
ਆਹ ਤਾਂ ਪਲੇਟਾਂ ਤਾਂ ਫੜੀ ਜਾਂਦੇ ਹੋ ਦਵਾ ਦਵ, ਕਹਿੰਦੇ ਪਕੌੜਿਆਂ ਵਾਸਤੇ।
ਪਕੌੜੇ ਵੀ ਖਾਵਾਂਗੇ, ਚਾਹ ਵੀ ਪੀਵਾਂਗੇ। ਪੰਜਾਹ ਸਾਲ ਹੋ ਗਏ ਵੋਟਾਂ ਪਾਉਂਦੇ ਨੂੰ।
ਅੱਛਾ ਜੀ।
ਕੱਟੜ ਕਾਂਗਰਸੀ ਆ।
ਕੱਟੜ ਕਾਂਗਰਸੀ?
ਹਾਂ ਹਾਂ।
ਕਾਂਗਰਸ ਨੇ ਕੋਈ ਚੰਗਾ ਕੰਮ ਕੀਤਾ?
ਬਹੁਤ ਵਧੀਆ ਕੀਤਾ ਉਹਨਾਂ ਨੇ।
ਕੀ ਕੰਮ ਚੰਗੇ ਕੀਤੇ?
ਆਮ ਆਦਮੀ ਪਾਰਟੀ ਨੇ ਵੀ ਕੀ ਕੀਤਾ? ਇਹਨਾਂ ਨੇ ਕੁਝ ਵੀ ਨਹੀਂ ਕੀਤਾ।
ਉਹ ਤਾਂ ਫਲੈਕਸ ਬੋਰਡ ਲਾਈ ਜਾਂਦੇ।
ਐਵੇਂ ਲਾਈ ਬੈਠੇ, ਨਸ਼ਿਆਂ ਦੇ ਭਾਵੇਂ ਟਰੱਕ ਭਰ ਲਓ।
ਅੱਛਾ ਜੀ।
ਹਾਂ ਹਾਂ।
ਨਸ਼ਾ ਬੰਦ ਕਰਤਾ ਕਹਿੰਦੇ।
ਐਵੇਂ ਐਵੇਂ ਬਕਵਾਸ ਹੈ।
ਬਕਵਾਸ ਆ।
ਜਮਾਂ ਬਕਵਾਸ ਬਾਈ।
ਸੀਐਮ ਭਗਵੰਤ ਮਾਨ ਸਟੇਜਾਂ ਤੋਂ ਕਹਿੰਦਾ ਹੈਲਥ ਅੱਛਾ ਜੀ।
ਜਾਂਦਾ ਉਹ। ਹੋਰ
ਸਿਕਿਉਰਿਟੀ ਦਾ ਕਿਵੇਂ ਲੱਗਦਾ ਤੁਹਾਨੂੰ? ਆਮ ਆਮ ਘਰਾਂ ਦੇ ਧੀਆਂ ਪੁੱਤ ਬਣੇ ਸੀ ਐਮਐਲਏ, ਸਿਕਿਉਰਿਟੀ ਹੈਗੀ ਉਹਨਾਂ ਨਾਲ?
ਕੋਈ ਸਿਕਿਉਰਿਟੀ ਬਾਰੇ ਨਹੀਂ ਬਾਰੇ ਪਤਾ ਸਾਨੂੰ ਸਿਕਿਉਰਿਟੀ ਬਾਰੇ।
ਕਿਵੇਂ ਸੱਥਾਂ ਜਾ ਕੇ ਮਿਲ ਲੈਂਦੇ ਐਮਐਲਏ ਉਹਨਾਂ ਦੇ?
ਨਾ ਨਹੀਂ, ਉਹ ਕੋਈ ਨਹੀਂ ਆਉਂਦਾ ਇੱਥੇ, ਨਾਂ ਦੇ ਐਮਐਲਏ ਆ, ਆਉਂਦਾ ਕੌਣ ਹੈ ਹੋਰ?
ਉਹ ਤਾਂ ਕਹਿੰਦੇ ਸੀ ਆਮ ਘਰਾਂ ਦੇ ਆ ਅਸੀਂ।
ਨਹੀਂ ਨਹੀਂ ਨਹੀਂ, ਆਮ ਆਮ ਘਰਾਂ ਦੇ।
ਕਿਵੇਂ ਸੱਥਾਂ ਦੇ ਵਿੱਚ ਦੇਖਿਆ ਜੀ ਐਮਐਲਏ ਨੂੰ ਕਦੇ?
ਨਹੀਂ ਆਇਆ ਜੀ, ਨਹੀਂ ਆਇਆ।
ਕਦੇ ਆਇਆ ਨਹੀਂ?
ਨਹੀਂ ਆਇਆ।
ਕਿਵੇਂ ਹੈ ਜੀ? ਐਮਸੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਅੱਜ ਪਹੁੰਚੇ ਸੀ ਜੀ ਜੀਤ ਮਹਿੰਦਰ ਸਿੰਘ ਸਿੱਧੂ ਜੀ ਪਹੁੰਚੇ ਆ, ਤਾਂ ਕਿਵੇਂ ਦਾ ਲੱਗ ਰਿਹਾ, ਕਿੰਨਾ ਕੁ ਇਕੱਠ ਹੋਇਆ ਤੁਹਾਡੇ?
ਇਕੱਠ ਤੁਸੀਂ ਵੇਖ ਰਹੇ ਹੋ ਜੀ, ਅਜੇ ਵੀ ਲੋਕ ਆ ਰਹੇ ਆ।
ਜੀ ਹੂੰ ਠੀਕ ਹੈ। ਤਾਂ ਕਿਵੇਂ ਲੱਗਦਾ ਤੁਹਾਨੂੰ, ਬਠਿੰਡਾ ਹੌਟ ਸ਼ੀਟ ਮੰਨੀ ਜਾਂਦੀ ਆ, ਕਾਂਗਰਸ ਨਾਲ ਮੁਕਾਬਲਾ ਬੀਜੇਪੀ ਦਾ ਹੋਵੇਗਾ ਜਾਂ ਅਕਾਲੀ ਦਲ ਦਾ ਹੋਵੇਗਾ ਜਾਂ ਆਮ ਆਦਮੀ ਆਮ ਆਦਮੀ ਪਾਰਟੀ ਨਾਲ?
ਸੀ ਜਿਹੜੀ ਆਮ ਆਦਮੀ ਪਾਰਟੀ ਹੈ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ।
ਹੂੰ
ਕਿਸਾਨ ਯੂਨੀਅਨ ਮੰਦਰ ਦੇ ਵਿੱਚ ਆਏ ਆਮ ਆਦਮੀ ਪਾਰਟੀ ਦੇ ਬੰਦੇ, ਕਿਸਾਨ ਯੂਨੀਅਨ, ਉਹਨਾਂ ਨੇ ਸਵਾਲ ਕੀਤਾ ਵੀ ਨਾ ਜਵਾਬ ਦਿਓ ਸਾਨੂੰ ਇਹਨਾਂ ਗੱਲਾਂ ਦਾ। ਉਹ ਕਹਿੰਦਾ ਮੈਂ ਤੁਹਾਡੀਆਂ ਗੱਲਾਂ ਦਾ ਜਗਸੀਰ ਸਿੰਘ ਐਮਐਲਏ ਕਹਿੰਦਾ ਜਵਾਬ ਨਹੀਂ ਦੇ ਸਕਦਾ। ਕਹਿੰਦਾ ਸਾਡੇ ਪਿੰਡ ਵਿੱਚ ਉਹੜੀ ਜਗਸੀਰ ਸਿੰਘ ਨੂੰ ਕਿਸਾਨ ਯੂਨੀਅਨ ਕਹਿੰਦੀ, ਤੇਰਾ ਪਾਥੀਆਂ ਨਾਲ ਸਵਾਗਤ ਕਰਾਂਗੇ।
ਅੱਛਾ ਜੀ।
ਬਈ ਇਹ ਝੂਠੇ ਹੈ, ਮਕਾਰ ਹੈ, ਲੋਕਾਂ ਨੂੰ ਗੁੰਮਰਾਹ ਕਰਕੇ। ਮੈਂ ਕਹਿੰਦਾ ਇਹਨਾਂ ਦੇ ਵਾਅਦਾ ਖਿਲਾਫੀ ਦਾ ਕੇਸ ਚੁੱਕਣਾ ਚਾਹੀਦਾ ਸੀ, ਪਰ ਅਸੀਂ ਗਰੀਬ ਆਦਮੀ ਹੈ। ਮੇਰੇ ਤੇ ਕਿਰਪਾ ਕੀਤੀ ਹੈ ਸਮਾਜ ਨੇ। ਗੋਨਿਆਣਾ ਮੰਡੀ ਵਿੱਚ ਮੈਨੂੰ ਇਹਨਾਂ ਲੋਕਾਂ ਨੇ, ਗਰੀਬ ਲੋਕਾਂ ਨੇ ਪੰਜ ਵਾਰੀ ਐਮਸੀ ਬਣਾਇਆ ਲਗਾਤਾਰ। ਤਾਂ ਅਸੀਂ ਇਹ ਮੇਰੇ ਤੇ ਵਿਸ਼ਵਾਸ ਕਰਦੇ ਆ। ਇਹ ਬਾਬਾ ਸਾਹਿਬ ਦਾ ਸੰਵਿਧਾਨ ਹੈ, ਇਹ ਬੀਜੇਪੀ ਖਤਮ ਕਰਨਾ ਚਾਹੁੰਦੀ ਆ।
ਅਕਾਲੀ ਦਲ ਕਹਿੰਦਾ ਬੀਜੇਪੀ ਖਤਮ ਨਹੀਂ ਕਰਨਾ ਚਾਹੁੰਦੀ, ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਆ, ਤੇ ਹੁਣ ਕਹਿੰਦਾ ਇਹ ਰਲ ਗਈ ਹੈ ਕਾਂਗਰਸ ਪਾਰਟੀ ਦੇ ਨਾਲ, ਅਲਾਈਅੰਸ ਗੱਠਜੋੜ ਗਿਆ। ਕਹਿੰਦਾ ਹੁਣ ਪ੍ਰਚਾਰ ਕਰਦੇ ਫਿਰਦੇ ਆ ਝੂਠਾ, ਕਹਿੰਦਾ ਅਸੀਂ ਪੰਜਾਬ ਨੂੰ ਬਚਾਵਾਂਗੇ।
ਇਹ ਕੁਛ ਨਹੀਂ ਬਚਾਉਂਦੇ ਜੀ। ਚੌਦਾਂ ਅਰਬ ਰੁਪਈਆ ਪਿਛਲੀ ਗੌਰਮੈਂਟ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਬਾਬਾ ਸਾਹਿਬ ਨੇ ਸੰਵਿਧਾਨ ਵਿੱਚ ਦਰਜ ਕੀਤਾ ਹੈ ਵੀ ਆਬਾਦੀ ਦੇ ਹਿਸਾਬ ਦੇ ਨਾਲ ਐਸਸੀ ਬੀਸੀ ਲੋਕਾਂ ਦਾ ਜੋ ਵੀ ਉਥਾਨ ਉੱਚਾ ਕਰਨਾ, ਉਹ ਰੁਪਈਏ ਇਹਨਾਂ ਲੋਕਾਂ ਨੂੰ ਦਿੱਤੇ ਜਾਣ। ਸਪੈਸ਼ਲ ਕੰਪਾਰਟਮੈਂਟ ਸਕੀਮ ਦਾ ਨਾਂ ਦਿੱਤਾ ਗਿਆ ਉਹਨੂੰ। ਉਹ ਬਾਬਾ ਮੋਦੀ ਨੇ ਨਹੀਂ ਕੀਤਾ, ਉਹਦਾ ਨਾਂ ਬਾਬਾ ਸਾਹਿਬ ਅੰਬੇਡਕਰ ਦੀ ਸੰਵਿਧਾਨ ਕਰਕੇ ਹੋਇਆ। ਪਰ ਪਿਛਲੇ ਵਾਰੀ ਸਾਰਾ ਪੈਸਾ ਮੋਦੀ ਸਰਕਾਰ ਤੋਂ ਆਇਆ, ਉਹ ਇਹਨਾਂ ਨੇ ਖੁਰਦ-ਬੁਰਦ ਕਰ ਦਿੱਤਾ। ਤੇ ਇੱਥੋਂ ਦੇ ਕੈਂਤ ਸਾਹਿਬ ਆ ਸਾਡੇ, ਬੀਐਸਪੀ 'ਚ ਰਹੇ ਸੀ, ਉਹਨਾਂ ਨੇ ਨੈਸ਼ਨਲ ਕਮਿਸ਼ਨ ਵਿੱਚ ਐਸਸੀ ਕਮਿਸ਼ਨ ਕੇਸ ਪਾਇਆ ਔਰ ਚੀਫ ਸੈਕਟਰੀ ਪੰਜਾਬ ਦਾ ਚੀਫ ਸੈਕਟਰੀ ਤਲਬ ਕੀਤਾ ਗਿਆ, ਉਹਨੂੰ ਕੋਈ ਗੱਲ ਨਹੀਂ ਆਈ ਜੀ ਅਸੀਂ ਟੀਮ ਬਣਾਵਾਂਗੇ ਕੁਛ। ਪਰ ਇਹ ਅਕਾਲੀ ਦਲ ਵਾਲੇ ਬੀਜੇਪੀ ਨਾਲ ਰਲ ਗਏ ਤਾਂ ਉਹ ਗਰੀਬਾਂ ਨੂੰ ਕੁਛ ਨਹੀਂ ਦਿੱਤਾ। ਅਸੀਂ ਸੁਚੇਤ ਕਰਦੇ ਹਾਂ ਵੀ ਇਹਨਾਂ ਦੇ ਝਾਂਸੇ ਵਿੱਚ ਨਾ ਆਓ, ਨਾ ਆਓ।
ਔਰ ਇਹ ਇਹ ਹੁਣ ਫਿਰ ਇਕੱਠੇ ਹੋ ਜਾਣਗੇ।
ਇਹ ਲੋਕ ਆਏ ਆ ਤੁਹਾਡੇ ਕੋਲ, ਬਹੁਤ ਗਿਣਤੀ ਦੇ ਵਿੱਚ ਇਕੱਠ ਹੋਇਆ, ਇਹ ਕਿਤੇ ਇਕੱਲੇ ਪਕੌੜਿਆਂ ਵਾਸਤੇ ਨਾ ਆਈ ਜਿਵੇਂ ਪਹਿਲਾਂ ਲੀਡਰ ਇਕੱਠੇ ਕਰਦੇ ਹੁੰਦੇ ਸੀਗੇ?
ਬਾਈ ਜੀ, ਇਹ ਬਾਬਾ ਸਾਹਿਬ ਦਾ ਲੰਗਰ ਹੈ।
ਜੀ।
ਉਹਦੇ ਵਿੱਚ ਲਿਖਿਆ ਇਹ ਬਾਬਾ ਸਾਹਿਬ ਦਾ ਲੰਗਰ ਹੈ। ਬਾਬਾ ਸਾਹਿਬ ਨੇ ਲਿਖਿਆ ਜਾਤ ਤੋੜੋ ਸਮਾਜ ਜੋੜੋ, ਇਕੱਠੇ ਬਹਿ ਕੇ ਖਾਂਦੇ ਆ। ਇਹ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਦਾ ਸੁਪਨਾ ਪੂਰਾ ਕਰ ਰਹੇ ਆ। ਇਹ ਬਹੁਜਨ ਸਮਾਜ ਜਾਗੇਗਾ, ਫਿਰ ਚੋਰ ਲਟੇਰਾ ਭਾਗੇਗਾ।
ਜੀ, ਤਾਂ ਹੋਰ ਵੀ ਲੋਕ ਇੱਥੇ ਮੌਜੂਦਾ, ਗੱਲਬਾਤ ਕਰਾਂਗੇ ਆਪਾਂ ਉਹਨਾਂ ਦੇ ਨਾਲ, ਲੋਕਾਂ ਦੇ ਨਾਲ। ਹਾਂਜੀ ਬਾਈ ਜੀ, ਕਿਵੇਂ ਲੱਗਦਾ ਕਾਂਗਰਸ ਪਾਰਟੀ ਕਿਵੇਂ ਆ?
ਸਰਕਾਰ ਬਣ ਰਹੀ ਹੈ ਕਾਂਗਰਸ ਸਰਕਾਰ ਪਾਰਟੀ ਦੀ। ਇਹ ਬੰਦਾ ਇੱਥੋਂ ਜਿਹੜਾ ਇਹ ਐਮਪੀ ਹੈ, ਇਹ ਜਿੱਤ ਰਿਹਾ।
ਜੀ, ਜੀਤ ਮਹਿੰਦਰ ਸਿੰਘ ਸਿੱਧੂ ਜਿੱਤੇਗਾ ਬਠਿੰਡਾ ਤੋਂ?
ਬਹੁਤ ਬਹੁਤ ਜਿੱਤ ਕੇ ਬਿਲਕੁਲ ਸੌ ਪਰਸੈਂਟ।
ਅਕਾਲੀ ਦਲ ਵਾਲੇ ਕਹਿੰਦੇ ਬੀਬਾ ਹਰਸਿਮਰਤ ਕੌਰ ਬਾਦਲ ਜਿੱਤੇਗੀ।
ਮੈਂ ਕਹਿੰਦਾ ਕੁਝ ਵੀ, ਜਦੋਂ ਕਹਿ ਹੀ ਦਿੱਤਾ ਵੀ ਜੀਤ ਮਹਿੰਦਰ ਸਿੰਘ ਸਿ- ਸਿੱਧੂ ਬਤੌਰ ਕਾਂਗਰਸੀ ਉਮੀਦਵਾਰ ਇੱਕ ਸੌ ਇੱਕ ਪਰਸੈਂਟ ਜਿੱਤ ਰਿਹਾ ਬਾਹਰ।
ਹਾਂ ਅੱਛਾ ਜੀ, ਜਿੱਤੇਗਾ। ਤਾਂ ਗੱਲਬਾਤ ਕਰਦੇ ਹਾਂ ਹੋਰ ਵੀ। ਹਾਂਜੀ ਬਾਈ, ਕਿਵੇਂ ਲੱਗਦਾ, ਕੌਣ ਜਿੱਤੂਗਾ?
ਚੰਗਾ ਲੱਗੇ ਬਹੁਤ ਕਾਂਗਰਸ ਸਰਕਾਰ।
ਹਾਂਜੀ, ਕਾਂਗਰਸ ਜਿੱਤੂਗੀ। ਕੌਣ ਜਿੱਤੂਗਾ ਬਾਈ ਜੀ? ਇਹਨਾਂ ਨੂੰ ਪੁੱਛੀਏ ਜੀ। ਤਾਂ ਹਾਂਜੀ ਬਾਈ ਜੀ, ਕੌਣ ਜਿੱਤੇਗਾ ਜੀ?
ਨਹੀਂ ਨਹੀਂ, ਕਾਂਗਰਸ ਪਾਰਟੀ ਹੈ ਅਜੀਤ ਹਾਂ, ਅਜੀਤ ਮਹਿੰਦਰ ਸਿੰਘ ਸਿੱਧੂ ਜਿੱਤਣਗੇ ਜੀ।
ਕਾਂਗਰਸ ਪਾਰਟੀ ਜਿੱਤੇਗੀ। ਅੱਛਾ ਜੀ, ਅਕਾਲੀ ਦਲ ਵਾਲੇ ਕਹਿੰਦੇ ਅਸੀਂ ਜਿੱਤਾਂਗੇ ਜੀ।
ਹਾਂਜੀ। ਉਹ ਸਾਰੇ ਜਿਹੜੇ ਖੜੇ ਹੋਏ ਆਪਣੇ ਆਪ ਜਿੱਤ ਹਰੇਕ ਹੀ ਪ੍ਰਾਪਤ ਕਰਦੇ ਕਰਾਂਗੇ ਜੀ, ਪਰ
ਲੱਖਾ ਸਿਧਾਣਾ ਵੀ ਖੜਾ ਹੋਇਆ, ਕਿਵੇਂ ਦੇਖਦੇ ਹੋ ਲੱਖਾ ਸਿਧਾਣਾ ਨੂੰ? ਪੈਣਗੀਆਂ ਵੋਟਾਂ
ਕੋਈ ਨਹੀਂ ਜੀ। ਹਾਂ, ਪੈਣਗੀਆਂ ਜੀ, ਪੈਣਗੀਆਂ, ਸਭ ਕੁਝ ਹੋਊਗਾ, ਉਹਨੂੰ ਪੈਣਗੀਆਂ ਜੀ।
ਜੀ?
ਉਹਦੇ ਆਪ ਦੀ ਸੋਚ ਹੈ ਜੀ, ਸਮਝ ਕੇ। ਹਾਂ ਹਾਂ
ਠੀਕ ਹੈ। ਜਿਸ ਹਿਸਾਬ ਨਾਲ ਅੱਜ ਇਕੱਠ ਹੋ ਰਿਹਾ, ਇਸ ਹਿਸਾਬ ਨਾਲ ਵੋਟਾਂ ਪੈਣਗੀਆਂ ਕਾਂਗਰਸ ਪਾਰਟੀ ਨੂੰ?
ਹਾਂ, ਪੈਣਗੀਆਂ ਪੈਣਗੀਆਂ ਜੀ, ਪੈਣਗੀਆਂ। ਵੋਟ ਦਾ ਹਰ ਇੱਕ ਨੂੰ ਅਧਿਕਾਰ ਆ ਜੀ, ਪਾਉਣਗੇ, ਸਾਰੇ ਪਾਉਣਗੇ ਵੋਟਾਂ ਜੀ।
ਠੀਕ ਹੈ, ਤਾਂ ਗੱਲਬਾਤ ਕਰਾਂਗੇ ਆਪਾਂ। ਹਾਂਜੀ ਬਾਪੂ ਜੀ, ਕਿਵੇਂ ਹੋ ਜੀ?
ਇਹਨਾਂ ਨੂੰ ਪੁੱਛੋ।
ਇਹਨਾਂ ਨੂੰ ਪੁੱਛ ਕੇ, ਪਕੌੜੇ ਤਾਂ ਤੂੰ ਵੀ ਖਾਈ ਜਾਣਾ।
ਖਾਣੇ ਪਕੌੜੇ ਤਾਂ ਖਾਣਾ ਉੱਥੇ ਆਏ।
ਅੱਛਾ ਜੀ, ਅੱਛਾ ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਵੋਟਾਂ ਨਹੀਂ ਪਾਉਣੀਆਂ ਤੇ ਦੱਸ ਨਹੀਂ ਸਕਦੇ ਆਪਾਂ ਕੌਣ ਜਿੱਤੂਗਾ, ਕਿਹਨੂੰ ਪਾਵਾਂਗੇ ਵੋਟ?
ਤੇ ਨਾ ਦੱਸਾਂਗੇ ਦੱਸਾਂਗੇ, ਜਿਹਦੇ ਪਕੌੜੇ ਖਾਂਦੇ ਉਹਦੇ ਕਿਉਂ ਨਹੀਂ ਪਾਵਾਂਗੇ ਵੋਟ।
ਅੱਛਾ ਜੀ, ਪਕੌੜੇ ਵਾਲੇ ਨੂੰ, ਕਾਂਗਰਸ ਨੂੰ ਪਾਓਗੇ ਜੀ?
ਕਾਂਗਰਸ, ਹਾਂ ਜੀ।
ਇਹ ਤਾਂ ਨਹੀਂ ਕਿਤੇ ਪਕੌੜੇ ਚੱਲੇ ਤਾਂ ਕਰਕੇ ਕਹਿੰਦੇ ਹੋਵੇ ਇੱਥੇ ਅਸੀਂ
ਨਾ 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 ਨਾ, ਅੱਜ ਤਾਂ ਅੱਜ ਤੱਕ ਸਿ- ਸਿੱਧੂ ਉਹਨੂੰ ਪ- ਕਾਂਗਰਸ ਨੇ ਪਾਈਆਂ ਅੱਜ ਤੱਕ।
ਕਾਂਗਰਸ ਨੂੰ ਹੀ।
ਹਾਂ।
ਅੱਛਾ ਜੀ, ਕਿਵੇਂ ਲੱਗਦਾ ਜੀ, ਕੌਣ ਜਿੱਤ ਸਕਦਾ ਬਠਿੰਡਾ ਸੀਟ?
ਇਹਦਾ ਆਉਣ ਵਾਲਾ ਰਿਜ਼ਲਟ ਦੱਸਣਗੇ।
ਆਉਣ ਵਾਲਾ ਰਿਜ਼ਲਟ ਦੱਸਣਗੇ ਜੀ।
ਰਿਜ਼ਲਟ।
ਠੀਕ ਹੈ, ਗੱਲਬਾਤ ਕਰਾਂਗੇ ਆਪਾਂ। ਹਾਂਜੀ ਬਾਈ ਜੀ, ਕਿਵੇਂ ਹੋ?
ਠੀਕ ਹੈ ਜੀ।
ਕੌਣ ਜਿੱਤ ਸਕਦਾ ਬਠਿੰਡਾ ਸੀਟ ਤੋਂ?
ਹੋ ਸਕਦਾ ਕਾਂਗਰਸ ਜਿੱਤੇ।
ਕਾਂਗਰਸ ਜਿੱਤ ਜੂ ਲੱਗਦਾ ਜੀ?
ਹੂੰ।
ਕਾਂਗਰਸ ਕੋਈ ਚੰਗਾ ਕੰਮ ਕੀਤਾ ਕਾਂਗਰਸ ਨੇ ਵੀ ਜਿੱਤ ਜੂਗੀ?
ਕਾਂਗਰਸ, ਹਾਂ, ਕਾਂਗਰਸ। ਵਧੀਆ ਕੀਤਾ ਕੰਮ।
ਆਮ ਆਦਮੀ ਪਾਰਟੀ ਕਹਿੰਦੀ ਚੰਗੇ ਕੰਮ ਤਾਂ ਅਸੀਂ ਕੀਤੇ ਆ ਕਹਿੰਦੇ, ਤੇ ਅਸੀਂ ਜਿੱਤਾਂਗੇ ਕਹਿੰਦੇ ਹੁਣ।
ਦੇਖੋ ਜੀ, ਉਹਨਾਂ ਦੀ ਆਪਦੀ ਸੋਚ ਆ ਜੀ।
ਆਪਦੀ ਸੋਚ ਆ, ਲੋਕਾਂ ਦੀ ਸੋਚ ਨਹੀਂ?
ਲੋਕਾਂ ਦੀ ਸੋਚ ਨਹੀਂ, ਲੋਕਾਂ ਦੀ ਸੋਚ ਨਾਲ ਚੱਲਦੇ ਤਾਂ ਵਧੀਆ ਰਹਿੰਦੇ।
ਅੱਛਾ ਜੀ, ਕਿਵੇਂ ਚੱਲੇ ਨਹੀਂ ਲੋਕਾਂ ਦੀ ਸੋਚ ਨਾਲ?
ਹੂੰ। ਨਾ।
ਕਿਉਂ ਨਹੀਂ ਚੱਲੇ, ਕੀ ਕਾਰਨ?
ਕੀ ਕਾਰਨ? ਕੰਮ ਹੀ ਨਹੀਂ, ਕੰਮ ਹੀ ਕੰਮ ਹੀ ਨਹੀਂ ਹੋਇਆ।
ਕੀ ਕਮੀ ਰਹਿ ਗਈ, ਕੀ ਕੰਮ ਨਹੀਂ ਹੋਇਆ? ਉਹਦਾ ਕਹਿੰਦੇ ਬਿਜਲੀ ਦੇ ਬਿੱਲ ਹੀ ਜ਼ੀਰੋ ਆਉਂਦੇ ਆ।
ਬਿੱਲ ਤਾਂ ਪੂਰੇ ਆਉਂਦੇ ਜੀ।
ਬਿੱਲ ਪੂਰੇ ਆਉਂਦੇ ਆ?
ਹੂੰ।
ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਕਿਸਾਨ ਕਹਿੰਦੇ ਆ ਜ਼ੀਰੋ ਆਉਂਦੇ ਆ ਸਾਨੂੰ ਤਾਂ।
ਇੱਥੇ ਨਹੀਂ ਆਉਂਦੇ, ਇੱਥੇ ਆਉਂਦੇ ਆ ਬਿੱਲ, ਆਉਂਦੇ ਆ ਬਿੱਲ ਇੱਥੇ।
ਹਾਂਜੀ ਹਾਂਜੀ, ਆਉਂਦੀ ਹੈ ਬਿੱਲ? ਅੱਛਾ ਜੀ, ਭੈਣਾਂ ਇੱਥੇ ਪਹੁੰਚੀਆਂ ਹੋਈਆਂ ਨੇ, ਗੱਲਬਾਤ ਕਰਾਂਗੇ ਆਪਾਂ ਭੈਣਾਂ ਦੇ ਨਾਲ। ਭੈਣੇ, ਹਜ਼ਾਰ ਰੁਪਇਆ ਖਾਤੇ ਚ ਆ ਗਿਆ?
ਮੈਂ ਲੈ ਕੇ ਆਉਣਾ।
ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ।
ਠੀਕ ਹੈ।
ਕਿਸੇ ਨੇ ਨਹੀਂ ਸੁਣੀ।
ਕਿਸੇ ਨੇ ਨਹੀਂ ਸੁਣੀ। ਹਾਂਜੀ ਭੈਣੇ, ਆਇਆ ਹਜ਼ਾਰ ਰੁਪਇਆ ਜੀ?
ਜ਼ਮੀਨ ਵੀ ਕਿਸੇ ਨੇ ਲੋਕਾਂ ਦੇ ਵਾਹੀ ਆ।
ਕਿਵੇਂ?
ਮੇਰੀ ਕਿ- ਮੇਰੀ ਜ਼ਮੀਨ ਤੇ ਵੀ ਆਪ ਚਾਰ ਦੋਨੇ ਪਾਸੇ ਬੀਜੀ ਜਾਂਦੀਆਂ ਤੇ ਮੇਰੀ ਵਿਹਲੀ ਪਈ ਆ। ਮੇਰੀ ਕਿਸੇ ਨੇ ਨਹੀਂ ਸੁਣੀ।
ਅੱਛਾ ਜੀ।
ਹਾਂਜੀ।
ਆਮ ਆਦਮੀ ਪਾਰਟੀ ਕਹਿੰਦੀ ਇਮਾਨਦਾਰੀ ਬਹੁਤ
ਨਾ, ਕਿਸੇ ਨੇ ਨਹੀਂ, ਕਿਸੇ ਨੇ ਨਹੀਂ ਸੁਣੀ, ਨਾ ਕਿਸੇ ਨੇ ਵੀ।
ਹਜ਼ਾਰ ਰੁਪਇਆ ਆਇਆ ਜੀ?
ਨਹੀਂ ਵੀਰੇ, ਨਹੀਂ ਆਇਆ।
ਕਿਵੇਂ ਪਕੌੜੇ ਖਾਣ ਆ ਗਏ ਹੋ, ਬੋਲਦੇ ਹੈ ਨਹੀਂਗੇ।
ਵੀਰੇ, ਨਹੀਂ ਆਏ ਪੈਸੇ।
ਆਏ ਨਹੀਂ?
ਪੈਸੇ ਤਾਂ ਸਾਡੇ ਤਾਂ ਬੱਚਿਆਂ ਵਾਲੇ ਵੀ ਨਹੀਂ ਆਏ ਸੀ ਵੀਰੇ।
ਅੱਛਾ ਜੀ, ਹਜ਼ਾਰ ਰੁਪਇਆ ਕਹਿੰਦੇ ਸੀ ਦੇਵਾਂਗੇ ਅਸੀਂ ਆਮ ਆਦਮੀ ਪਾਰਟੀ ਵਾਲੇ।
ਨਹੀਂ ਆਏ ਵੀਰੇ, ਸਾਨੂੰ ਤਾਂ ਸਰਕਾਰੀ ਹਸਪੀਟਲ 'ਚ ਵੀ ਕਹਿੰਦੇ ਸੀ ਵੀ ਆਪਰੇਸ਼ਨ ਦੇ ਵੀ ਆਉਂਦੇ ਹੁੰਦੇ, ਸਾਡਾ ਉਹ ਵੀ ਨਹੀਂ ਆਏ।
ਅੱਛਾ, ਉਹ ਵੀ ਨਹੀਂ ਆਏ।
ਨਹੀਂ ਆਏ ਵੀਰੇ।
ਕਿਵੇਂ ਲੱਗਦਾ ਭੈਣੇ, ਕੌਣ ਜਿੱਤ ਸਕਦਾ ਬਠਿੰਡਾ ਸੀਟ ਤੋਂ, ਅਕਾਲੀ ਦਲ ਜਾਂ ਕਾਂਗਰਸ?
ਵੀਰੇ, ਉਮੀਦ ਤਾਂ ਹੁਣ ਕੀ ਪਤਾ, ਹੁਣ ਵੋਟਾਂ ਤੋਂ ਬਾਅਦ ਹੀ।
ਪਕੌੜੇ ਖਾਂਦੇ ਹੋ, ਜੀਤ ਮਹਿੰਦਰ ਸਿੰਘ ਸਿੱਧੂ ਆਏ ਸੀ, ਉਹਨਾਂ ਦੀ ਬਦੌਲਤ ਪਕੌੜੇ ਬਣਾਏ ਆ, ਤੁਸੀਂ ਹਜੇ ਕਹਿੰਦੇ ਹੋ ਪਤਾ ਹੀ ਕੋਈ ਨਹੀਂ ਸਾਨੂੰ ਤਾਂ ਜੀ।
ਵੀਰੇ, ਹੁਣ ਇਹ ਤਾਂ ਦ- ਦੇਖ, ਸਾਰੇ ਸਾਰਿਆਂ ਦੀ ਲਾਗੂ ਹੁੰਦਾ ਨਾ ਵੀ ਕੌਣ ਕਿਹਨੂੰ ਵੋਟ ਪਾਉਂਦਾ। ਹੁਣ ਇਹ ਤਾਂ ਜਿੱਤਣ ਆਪਾਂ ਤਾਂ ਕਹਿ ਸਕਦੇ ਵੀ ਆਪਾਂ ਵੋਟ ਪਾਵਾਂ, ਜਿੱਤ ਸਕਦੇ, ਵੀ ਤਾਂ ਦੁਨੀਆ ਤੇ ਸਾਰਿਆਂ ਤੇ ਨਿਰਭਰ ਕਰਦਾ।
ਨਹੀਂ, ਕਿਵੇਂ ਹੁਣ ਵੋਟਾਂ ਦਾ ਕਰਕੇ ਪਕੌੜਿਆਂ ਦਾ ਸੀਜ਼ਨ ਜਾਂ ਨਹੀਂ ਚੱਲ ਪਿਆ? ਗੱਲਬਾਤ ਕਰਦੇ ਆ, ਹੋਰ ਵੀ ਇੱਥੇ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕਿਵੇਂ ਹਜ਼ਾਰ ਰੁਪਿਆ ਆਮ ਆਦਮੀ ਪਾਰਟੀ ਨੇ ਕਿਹਾ ਸੀ, ਹਜ਼ਾਰ ਰੁਪਿਆ ਕਿਹਾ ਸੀ ਪਾ- ਮਾਤਾ?
ਇੱਧਰ
ਨਹੀਂ ਪਾਇਆ ਪੁੱਤ, ਨਹੀਂ ਪਾਇਆ।
ਹਜ਼ਾਰ ਰੁਪਏ ਕਰਕੇ ਹੀ ਵੋਟਾਂ ਪਾਉਂਗਾ ਸੀ?
ਹਾਂਜੀ।
ਤਾਂ ਹੀ ਪਾਂਗਾ ਸੀ ਵੋਟਾਂ ਦਾ, ਹੈ ਨਾ?
ਹੁਣ ਨਹੀਂ ਪਾਉਂਦੇ ਜੀ।
ਹੁਣ ਨਹੀਂ ਪਾਉਂਦੇ?
ਨਹੀਂ ਪਾਉਂਦੇ ਜੀ।
ਕਿਵੇਂ ਜੀ?
ਵੋਟ ਤਾਂ ਦੇ ਫਾਇਦੇ ਨਹੀਂ ਪਾਉਂਦਾ ਵੀਰੇ।
ਫਾਇਦੇ ਲਈ ਪਾਉਂਦਾ ਜੀ। ਹੁਣ ਜੇ ਉਹਨਾਂ ਨੇ ਕਿਹਾ ਦੋ ਹਜ਼ਾਰ ਦੇ ਦਾਂਗੇ, ਫੇਰ ਪਾ ਦੋਗੇ ਵੋਟਾਂ?
ਵੀਰੇ, ਹੁਣ ਗਰੀਬਾਂ ਲਈ ਤਾਂ ਮਾੜਾ ਮੋਟਾ ਜਿਵੇਂ ਹਜ਼ਾਰ ਰੁਪਏ ਕਹਿੰਦੇ, ਦੋ ਹਜ਼ਾਰ, ਉਹ ਤਾਂ ਉਧਰ ਨੂੰ ਜਾਂਦਾ ਨਾ, ਅਗਲੇ ਨੂੰ ਆਏਂ ਵੀ ਸਾਡੇ ਚੱਲ ਸਾਡੇ
ਪੰਜੀ ਨਹੀਂ ਆਈ, ਕਹਿੰਦੇ ਹਜ਼ਾਰ ਰੁਪਏ।
ਅੱਛਾ ਜੀ, ਹਜ਼ਾਰ ਰੁਪਏ ਕਰਕੇ ਵੋਟਾਂ ਪਾਈਆਂ ਸੀ, ਕਿਵੇਂ ਖਾਤੇ ਦੇ ਵਿੱਚ ਆਏ ਜਾਂ ਨਹੀਂ? ਸਤਿ ਸ਼੍ਰੀ ਅਕਾਲ ਜੀ। ਕਿਵੇਂ ਹਜ਼ਾਰ ਰੁਪਏ ਆ ਗਿਆ ਖਾਤੇ 'ਚ? ਆਮ ਆਦਮੀ ਪਾਰਟੀ ਨੇ ਕਿਹਾ ਸੀ।
ਨਹੀਂ ਆਇਆ।
ਨਹੀਂ ਆਇਆ ਜੀ। ਹਜ਼ਾਰ ਰੁਪਏ ਕਰਕੇ ਵੋਟਾਂ ਮੰਗਾਂ ਸੀ?
ਹਾਂ, ਨਹੀਂ।
ਵੋਟਾਂ ਦਾ ਤਾਂ ਹੀ ਮੰਗਾ ਸੀ ਵੀ ਹਜ਼ਾਰ ਰੁਪਏ ਮਿਲਿਆ।
ਨਹੀਂ, ਹਮਨੇ ਤਾਂ ਪਾਈ ਨਹੀਂ ਬਈ।
ਪਾਈ ਨਹੀਂ। ਮਾਤਾ, ਹਾਂਜੀ ਦੱਸੋ, ਕਿਵੇਂ ਪਾਈ ਸੀ ਵੋਟ ਆਮ ਆਦਮੀ ਪਾਰਟੀ?
ਨਹੀਂ ਪਾਈ, ਨਹੀਂ ਪਾਈ।
ਨਹੀਂ ਪਾਈ। ਕਾਂਗਰਸ ਨੂੰ ਪਾਈ ਸੀ?
ਹਾਂਜੀ।
ਹਾਂਜੀ।
ਕਾਂਗਰਸ, ਕੱਟੜ ਕਾਂਗਰਸ ਹਮ।
ਕੱਟੜ ਕਾਂਗਰਸੀ। ਇਹ ਤਾਂ ਨਹੀਂ ਕਿਤੇ ਮਾਤਾ ਪਕੌੜੇ ਚੱਲ ਰਹੇ ਆ ਤਾਂ?
ਨਹੀਂ ਨਹੀਂ ਨਹੀਂ।
ਅੱਛਾ ਜੀ, ਠੀਕ ਹੈ। ਪਕੌੜਿਆਂ ਦਾ ਹੁਣ ਸੀਜ਼ਨ ਚੱਲੂਗਾ ਵੈਸੇ, ਪਕੌੜਿਆਂ ਦਾ ਹੁਣ ਸੀਜ਼ਨ ਚੱਲੂਗਾ, ਸਾਰੇ ਲੀਡਰ ਆਇਆ ਕਰਨਗੇ ਜੀ।
ਕੋਈ ਨਹੀਂ, ਫਿਰ ਕੀ ਆ।
ਖਾ ਲਿਆ ਕਰਾਂਗੇ।
ਖਾ ਲਿਆ ਕਰਾਂਗੇ।
ਠੀਕ ਹੈ, ਤੇ ਵੋਟ ਫਿਰ ਆਪਦੀ ਮਰਜ਼ੀ ਨਾਲ ਹੀ ਪਾਉਣੀ ਆਪਾਂ, ਜਿੱਥੇ ਜੀ ਕੀਤਾ। ਹਾਂ, ਠੀਕ ਹੈ। ਹਾਂਜੀ, ਤੇ ਕਿਵੇਂ ਹਜ਼ਾਰ ਰੁਪਏ ਦੀ ਕਰਕੇ ਪਾਇਆ ਸੀ, ਹਜ਼ਾਰ ਰੁਪਇਆ ਦਿੱਤਾ ਨਹੀਂ ਔਰਤਾਂ ਨੂੰ, ਜੇ ਹੁਣ ਦੋ ਹਜ਼ਾਰ ਕਹਿ ਦਿੰਦੇ ਆ, ਫਿਰ ਲਾਰਾ ਲਾਤਾ, ਤੇ ਔਰਤਾਂ ਪਾ ਸਕਦੀਆਂ ਵੋਟ ਇਹਨਾਂ ਨੂੰ?
ਨਹੀਂ ਬਈ।
ਨਹੀਂ ਪਾਉਣਗੇ?
ਨਹੀਂ ਪਾਏਂਗੇ।
ਅੱਛਾ ਜੀ, ਗੱਲਬਾਤ ਕਰਦੇ ਹਾਂ। ਹਾਂਜੀ ਭੈਣੇ।
ਨਹੀਂ ਪਾਉਂਦੇ ਵੀਰੇ ਐਤਕੀ ਅਸੀਂ ਦੋ ਸਾਲ ਹੋ ਗਏ ਦੇਖ ਲਿਆ ਜਮਾ ਕੇ, ਗਰੀਬਾਂ ਨੂੰ ਅਮੀਰਾਂ ਨੂੰ ਮਾਂਜ ਕੇ ਰੱਖਤਾ ਇਹਨਾਂ ਨੇ ਤਾਂ।
ਅੱਛਾ ਜੀ।
ਹਾਂ, ਹੁਣ ਤਾਂ ਅਸੀਂ ਪਾਵਾਂਗੇ ਪੰਜੇ ਨੂੰ।
ਪੰਜੇ ਨੂੰ?
ਰਸ ਨੂੰ।
ਅੱਛਾ ਜੀ।
ਹਾਂ, ਸਾਡੇ ਅੱਗੇ ਬਹੁਤ ਇਹਨਾਂ ਨੇ ਸਹਾਇਤਾ ਕੀਤੀ ਆ, ਜੇ ਲੋਕ ਭੁੱਲ ਗਏ ਤਾਂ ਦੇ ਕੇ ਉਹਨਾਂ ਨੂੰ ਹਰਾ ਕੇ ਤਾਂ ਹੁਣ ਫਿਰ ਹੁਣ ਕਾਂਗਰਸ ਹੀ ਆਣੀ ਚਾਹੀਦੀ ਆ।
ਠੀਕ ਹੈ। ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਚੰਗੇ ਕਰ ਰਹੇ ਹਾਂ, ਕਹਿੰਦੇ ਔਰਤਾਂ ਲਈ ਵੀ ਚੰਗੇ।
ਕੁਛ ਨਹੀਂ ਕੀਤਾ ਵੀਰੇ, ਕੁਛ ਵੀ ਨਹੀਂ ਕੀਤਾ ਉਹਨਾਂ ਨੇ। ਕੀ ਕੀਤਾ ਕੋਈ ਦਿਖਾਉਣ ਅੱਜ।
ਨਸ਼ਾ ਬੰਦ ਹੋਇਆ ਜੀ?
ਨਹੀਂ। ਮਾਵਾਂ ਦੇ ਪੁੱਤ ਮਰੀ ਜਾਂਦੇ ਆ, ਕਲੋਤੇ ਪੁੱਤ ਮਰੀ ਜਾਂਦੇ ਆ, ਮਾਵਾਂ ਰੁਲਦੀਆਂ ਫਿਰਦੀਆਂ ਲੋਕਾਂ ਦੇ ਘਰਾਂ 'ਚ, ਕ- ਕੂੜੇ ਕੱਪੇ ਕਰਦੀਆਂ ਕ- ਲੋਕਾਂ ਦੇ, ਹਨਾ, ਪੁੱਤ ਮਰੀ ਜਾਂਦੇ ਆ ਨਸ਼ਿਆਂ ਨਾਲ, ਚਿੱਟੇ ਵਿਕੀ ਜਾਂਦੇ ਆ। ਇਹਨਾਂ ਲੋਕਾਂ ਨੇ ਵੇਚਣੇ ਸ਼ੁਰੂ ਕੀਤੇ ਆ ਧੰਦੇ।
ਅੱਛਾ ਜੀ, ਠੀਕ ਹੈ।
ਹਾਂਜੀ।
ਤਾਂ ਗੱਲਬਾਤ ਕਰਾਂਗੇ ਆਪਾਂ ਭੈਣਾਂ ਦੇ ਨਾਲ।
ਚਲਾਇਆ ਪੁੱਤ ਮੋਦੀ ਨੇ, ਇਹ ਮੋਦੀ ਨੇ ਚਲਾਇਆ।
ਕਿਵੇਂ, ਕੀ ਚਲਾਇਆ ਮੋਦੀ ਨੇ ਮਾਤਾ?
ਆਹ ਜਿਹੜੇ ਮ- ਨਸ਼ੇ ਨੁਸ਼ੇ ਚਲਾਏ ਆ, ਚਿੱਟੇ ਚੁੱਟੇ।
ਠੀਕ ਹੈ, ਗੱਲਬਾਤ ਕਰਦੇ ਹਾਂ, ਭੈਣਾਂ ਮੌਜੂਦ ਨੇ ਇੱਥੇ। ਭੈਣੇ ਸਤਿ ਸ਼੍ਰੀ ਅਕਾਲ, ਕਿਵੇਂ ਲੱਗਦਾ ਤੁਹਾਨੂੰ?
ਸਤਿ ਸ਼੍ਰੀ ਅਕਾਲ।
ਬਠਿੰਡਾ ਹੌਟ ਸ਼ੀਟ ਮੰਨੀ ਜਾਂਦੀ ਆ, ਬੀਬਾ ਹਰਸਿਮਰਤ ਕੌਰ ਬਾਦਲ ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ, ਲੱਖੇ ਸਿਧਾਣੇ ਦੀ, ਕੌਣ ਲੈ ਜਿੱਤ ਸਕਦਾ, ਬੀਜੇਪੀ ਜੀ ਜਾਂ ਆਮ ਆਦਮੀ ਪਾਰਟੀ?
ਸਰ, ਕਾਂਗਰਸ ਹੀ ਜਿੱਤੂਗੀ ਜੀ।
ਕਾਂਗਰਸ ਜਿੱਤੂਗੀ।
ਹਾਂਜੀ, ਹਾਂ।
ਕੋਈ ਚੰਗਾ ਕੰਮ ਦੱਸ ਸਕਦੇ ਹੋ ਕਾਂਗਰਸ ਨੇ ਕੀਤਾ ਜੋ?
ਬਹੁਤ ਭਲੇ ਕੀਤੇ ਲੋਕਾਂ ਦੇ ਜੀ, ਹੋਰ ਕਿਸੇ ਨੇ ਸਾਡੇ ਲਈ ਕੁਛ ਨਹੀਂ ਕੀਤਾ।
ਅੱਛਾ ਜੀ।
ਇਹਨਾਂ ਨੇ ਬਹੁਤ ਕੰਮ ਕੀਤੇ। ਹਾਂਜੀ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਚੰਗਾ ਕੀਤਾ ਜੀ।
ਨਹੀਂ ਨਹੀਂ, ਇਹਨਾਂ ਨੂੰ ਉਹਨਾਂ ਨੇ ਤਾਂ ਕੁਛ ਵੀ ਨਹੀਂ ਕੀਤਾ ਜੀ।
ਉਹ ਤਾਂ ਕਹਿੰਦੇ ਅਸੀਂ ਸਰਕਾਰੀ ਹਸਪੀਟਲਾਂ 'ਚ ਇਲਾਜ ਹੀ ਫ੍ਰੀ ਕਰ ਦਿੱਤਾ ਜੀ।
ਨਹੀਂ, ਗੱਪ ਹੀ ਮਾਰਦੇ ਆ ਨਾ, ਪਰ ਨਾਲ ਨਾਲ ਕੁਛ ਨਹੀਂ ਹੁੰਦਾ ਨਾ।
ਗੱਪ ਮਾਰਦੇ ਆ ਜੀ। ਹੂੰ, ਬਿਜਲੀ ਦੇ ਬਿੱਲ ਕਹਿੰਦੇ ਜ਼ੀਰੋ ਆ ਰਹੇ ਆ।
ਉਹ ਤਾਂ ਪਹਿਲਾਂ ਵੀ ਆ ਰਹੇ ਸੀਗੇ, ਪਹਿਲਾਂ ਕਾਂਗਰਸ ਨੇ ਕੀਤੇ ਸੀ ਨਾ ਪਹਿਲਾਂ ਤਾਂ।
ਪਹਿਲਾਂ ਵੀ ਪਹਿਲਾਂ ਕਾਂਗਰਸ ਨੇ ਕੀਤੀ, ਇਹ ਤਾਂ ਬੋਰਡ ਲਾਤੇ ਇਹਨਾਂ ਨੇ, ਤਾਂ ਕਹਿੰਦੇ ਅਸੀਂ ਕੀਤੇ ਇਹ ਤਾਂ ਜੀ।
ਹਾਂਜੀ, ਹਾਂ। ਨਹੀਂ ਨਹੀਂ, ਕਿਰਾਏ ਫ੍ਰੀ ਕਾਂਗਰਸ ਨੇ ਕੀਤੇ ਆ ਤੇ ਬਿੱਲ ਵੀ ਕਾਂਗਰਸ ਨੇ ਫ੍ਰੀ ਕੀਤੇ ਸੀ ਜੀ।
ਹੂੰ, ਅੱਛਾ, ਕਿਵੇਂ ਲੱਗਦਾ ਭੈਣੇ, ਕੌਣ ਜਿੱਤ ਸਕਦਾ ਬਠਿੰਡਾ ਸੀਟ?
ਜਿੱਤਣਾ ਜੀ ਤੁਸੀਂ।
ਹਾਂਜੀ, ਪਕੌੜੇ ਖਾ ਰਹੇ ਹੋ, ਕਾਂਗਰਸ ਦੇ ਆ ਪਕੌੜੇ।
ਹਾਂ, ਕਾਂਗਰਸ ਹੀ ਜਿੱਤੂਗੀ ਜੀ, ਕਾਂਗਰਸ ਜਿੱਤੂਗੀ ਜੀ।
ਹਾਂਜੀ, ਕਾਂਗਰਸ ਹੀ ਜਿੱਤੂਗੀ। ਤਾਂ ਆ, ਅਕਾਲੀ ਦਲ ਵਾਲੇ ਕਹਿੰਦੇ ਅਸੀਂ ਜਿੱਤਾਂਗੇ ਜੀ।
ਉਹ ਨਹੀਂ ਜਿੱਤ ਸਕਦੇ, ਉਹ ਨਹੀਂ ਜਿੱਤ ਸਕਦੇ ਜੀ।
ਹਾਂਜੀ, ਉਹ ਨਹੀਂ ਜਿੱਤ ਸਕਦੇ।
ਹਾਂ,
ਉਹ ਤਾਂ ਪਕੌੜਿਆਂ ਦੀ ਥਾਂ ਤੇ ਹਰ ਦਿਨ ਹੀ ਜੂਸ ਦਾ ਲੰਗਰ ਲਾਈ ਰੱਖਦੇ ਆ, ਫੇਰ ਜਿੱਤ ਸਕਦੇ ਆ ਉਹ?
ਐ ਲਾਈ ਰੱਖਣ, ਜੋ ਮਰਜ਼ੀ ਲਾਈ ਰੱਖਦੇ ਨੇ ਤੇ ਭਾਵਨਾ ਨਾਲ ਜਿੱਤ ਸਕਦੀ, ਮਤਲਬ ਆਪਣੇ ਆਪ ਤੇ ਜਿੱਤੋਗੇ।
ਅੱਛਾ, ਠੀਕ ਹੈ, ਠੀਕ ਹੈ। ਹਾਂਜੀ, ਕਿਵੇਂ ਲੱਗਦਾ ਜੇ ਕਿਸੇ ਹੋਰ ਪਾਰਟੀ ਨੇ ਜੂਸ ਦਾ ਲੰਗਰ ਲਾਤਾ, ਵੋਟਾਂ ਪਾ ਦੋਗੇ ਉਹਨਾਂ ਨੂੰ?
ਨਾ ਜੀ ਨਾ,
ਅੱਛਾ ਜੀ, ਪਕੌੜੇ ਵਾਲਿਆਂ ਨੂੰ ਹੀ ਪਾਉਂਗੇ?
ਪਕੌੜੇ ਵਾਲਿਆਂ ਨੂੰ ਪਾਵਾਂਗੇ।
ਪੱਕੀ ਗੱਲ ਆ?
ਕੱਟੜ ਕਾ- ਕਾ- ਕਾਂਗਰਸੀ ਹੈ, ਕੱਟੜ ਅਸੀਂ ਤਾਂ।
ਕਾਂਗਰਸ ਕੱਕੜ ਕੱਟੜ ਕਾਂਗਰਸੀ ਹੋ?
ਹੂੰ, ਪਹਿਲਾਂ ਤੋਂ ਹੀ।
ਅੱਛਾ ਜੀ, ਪਹਿਲਾਂ ਤੋਂ ਹੀ ਕਾਂਗਰਸੀ ਹੋ।
ਹਾਂ, ਬਹੁਤ ਅੱਛਾ।
ਅਕਾਲੀ ਦਲ ਵਾਲੇ ਕਹਿੰਦੇ ਅਸੀਂ ਗਰੀਬਾਂ ਵਾਸਤੇ ਬਹੁਤ ਕੰਮ ਕੀਤੇ ਆ ਜੀ।
ਗਰੀਬਾਂ ਵਾਸਤੇ ਕੀ ਕੀਤੇ ਇਹਨਾਂ ਨੇ ਬਾਈ?
ਅੱਛਾ ਜੀ, ਕੀਤੇ ਨਹੀਂ।
ਨਹੀਂ।
ਉਹ ਆਮ ਆਦਮੀ ਪਾਰਟੀ ਕਹਿੰਦੀ ਜ਼ੀਰੋ ਆਈ ਜਾਂਦੇ ਆ ਬਿੱਲ ਤਾਂ।
ਜ਼ੀਰੋ ਕਿੱਥੋਂ ਆ ਜਾਂਦਾ ਜੀ? ਉਹਨਾਂ ਹੀ ਆਈ ਜਾਂਦਾ। ਸਾਨੂੰ ਤਾਂ ਪੰਦਰਾਂ ਹਜ਼ਾਰ ਆਇਆ ਸੀ ਇੱਕ ਵਾਰੀ ਇਕੱਠਾ ਹੀ।
ਅੱਛਾ ਜੀ, ਕਹਿੰਦੇ ਤੇ ਕਹਿੰਦੇ ਅਸੀਂ ਤਾਂ ਮਾਫ ਕਰਤੇ, ਗਰੀਬ ਲੋਕਾਂ ਵਾਸਤੇ ਚੰਗੇ ਕੰਮ ਕਰੀ ਜਾਂਦੇ ਆ ਕਹਿੰਦੇ।
ਹਾਂ, ਨਹੀਂ, ਕੁਛ ਨਹੀਂ ਕੀਤਾ ਜੀ, ਅਸੀਂ ਤਾਂ ਕੱਟੜ ਜਮਾ ਆਹ ਕਾਂਗਰਸ ਆ।
ਕਾਂਗਰਸ ਨੂੰ ਹੀ ਪਾਉ।
ਤੇ ਮੈਂ ਤਾਂ ਅਸੀਂ ਤਾਂ ਆਪ, ਮੇਰੇ ਘਰ ਵਾਲਾ ਮੈਂਬਰ ਆ ਕਾਂਗਰਸ 'ਚ ਹੀ ਹੈ।
ਕਾਂਗਰਸ।
ਬੜਾ ਸਰਪੰਚ। ਹਾਂ ਹਾਂ।
ਅੱਛਾ ਜੀ, ਠੀਕ ਹੈ। ਮਾਤਾ, ਕਿਵੇਂ ਹਜ਼ਾਰ ਰੁਪਈਆ ਆ ਗਿਆ? ਆਮ ਆਦਮੀ ਪਾਰਟੀ ਨੇ ਕਿਹਾ ਸੀ,
ਕਿਹੜਾ ਹਜ਼ਾਰ ਰੁਪਏ? ਸਾਡੇ ਤਾਂ ਪਿਲਸਣ ਨਹੀਂ ਲੱਗੀ ਜੀ ਇਹਨਾਂ ਨੂੰ ਹੋਰ।
ਖਾਤੇ 'ਚ ਨਾ ਆ ਗਿਆ ਹੋਵੇ, ਚੈੱਕ ਕਰਾ ਲੈਣਾ ਸੀ।
ਮੇਰੇ ਤਾਂ ਮ- ਮੈਂ ਤਾਂ ਮੁੜ ਕੇ ਆ ਗਈ, ਮੇਰੇ ਤਾਂ ਪਿਲਸਣ ਵੀ ਨਹੀਂ ਲੱਗੀ।
ਹੈਂ? ਅੱਛਾ ਜੀ, ਉਹ ਤਾਂ ਕਹਿੰਦੇ ਅਸੀਂ ਘਰੇ ਆ ਕੇ ਪੈਨਸ਼ਨ ਲਾਈ ਜਾਂਦੇ ਹਾਂ, ਤੁਸੀਂ ਕਹਿੰਦੇ ਹੋ ਜਾਏ ਤੋਂ ਵੀ ਨਹੀਂ ਲੱਗੀ।
ਹਾਂ, ਨਹੀਂ ਨਹੀਂ ਲੱਗੀ ਨਹੀਂ ਜੀ, ਮੁੜ ਕੇ ਆ ਗਈ, ਤਿੰਨ ਮਹੀਨੇ ਤਾਂ ਮੈਂ ਚੈੱਕ ਕਰਾਈ।
ਅੱਛਾ, ਭਗਵੰਤ ਮਾਨ ਕਹਿੰਦਾ ਮੇਰੀਆਂ ਮਾਤਾ, ਕਹਿੰਦਾ ਮੇਰਾ ਸਿਰ ਪਲੂਸ ਦੀਆਂ, ਕਹਿੰਦਾ ਹੁਣ ਵੋਟਾਂ ਪਾਉਣਗੀਆਂ ਪੱਕੀਆਂ, ਫੇਰ ਝਾੜੂ ਚਲਾਉਣਗੇ।
ਨਹੀਂ ਪਾਉਂਦੇ, ਅਸੀਂ ਨਹੀਂ ਪਾਉਂਦੇ, ਉਹਨੂੰ ਤਾਂ ਵੜਨ ਵੀ ਨਹੀਂ ਦਿੰਦੇ ਅਸੀਂ।
ਦੁਬਾਰੇ ਝਾੜੂ ਚੱਲ ਸਕਦਾ ਜੀ?
ਨਾ ਨਾ ਜੀ ਨਾ, ਨਾ।
ਨਹੀਂ ਚੱਲਦਾ। ਭਗਵੰਤ ਮਾਨ ਨੇ ਤਾਂ ਝਾੜੂ ਘਰ ਘਰ ਭੇਜਤਾ ਜੀ, ਕਹਿੰਦਾ ਮਾਰੋ ਝਾੜੂ।
ਹਾਂ, ਝਾੜੂ ਤਾਂ ਵੱਜ ਗਿਆ ਫਿਰ।
ਅੱਛਾ ਜੀ, ਕਾਂਗਰਸ ਵਾਲਿਆਂ ਨੇ ਪਕੌੜੇ ਚਲਾਤੇ ਤਾਂ ਕਰਕੇ।
ਹਾਂ, ਵੱਜ ਗਿਆ। ਹਾਂ।
ਅੱਛਾ ਠੀਕ।
ਗੱਲਬਾਤ ਕਰਦੇ ਹਾਂ, ਹੋਰ ਵੀ ਲੋਕ ਮੌਜੂਦ ਆ, ਇੱਥੇ ਪਹੁੰਚੇ ਹੋਏ ਨੇ ਲੋਕ, ਗੱਲਬਾਤ ਕਰਾਂਗੇ। ਹਾਂਜੀ ਬਾਪੂ, ਕਿਵੇਂ ਹੋ?
ਠੀਕ ਹੈ ਜੀ।
ਕੀ ਲੱਗਦਾ ਤੁਹਾਨੂੰ, ਕਾਂਗਰਸ ਜਿੱਤੂਗੀ?
ਬਿਲਕੁਲ ਬਿਲਕੁਲ।
ਸਰ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਪੂਰੇ ਭਾਰਤ ਨੂੰ ਕਿ ਇਸ ਵਾਰ ਵੋਟ ਪਲੀਜ਼ ਪੰਜੇ ਨੂੰ ਪਾਓ, ਕਿਉਂਕਿ ਕਾਂਗਰਸ ਨੇ ਸੱਠ ਸਾਲ ਰਾਜ ਕੀਤਾ ਸੀ। ਸੱਠ ਸਾਲ ਦੇ ਵਿੱਚ ਜੋ ਸਿਲੰਡਰ ਦਾ ਰੇਟ ਸੀਗਾ, ਕਦੇ ਸਾਢੇ ਤਿੰਨ ਸੌ ਤੋਂ ਉੱਤੇ ਨਹੀਂ ਹੋਇਆ। ਅੱਜ ਸਿਲੰਡਰ ਦਾ ਰੇਟ ਕਿੰਨਾ ਹੈਗਾ? ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੋ ਵੀ ਗਰੀਬ ਜਨਤਾ ਹੈਗੀ ਆ, ਇਹਨਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ, ਬਹੁਤ ਜ਼ਿਆਦਾ ਬੇਵਕੂਫ ਬਣਾਇਆ ਜਾ ਰਿਹਾ। ਰਾਮ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ, ਰਾਮ ਦੇ ਨਾਂ ਤੇ, ਕੰਮ ਦੇ ਨਾਂ ਤੇ ਵੋਟਾਂ ਮੰਗੋ। ਰਾਮ ਮੰਦਿਰ ਬਣਾਇਆ, ਬਹੁਤ ਵਧੀਆ ਗੱਲ ਹੈ, ਮੈਂ ਨਹੀਂ ਕਹਿੰਦਾ ਮਾੜੀ ਗੱਲ ਹੈ। ਰਾਮ ਮੰਦਿਰ ਬਣਾਇਆ, ਬਹੁਤ ਵਧੀਆ ਗੱਲ ਹੈ, ਪਰ ਰਾਮ ਦੇ ਨਾਂ ਤੇ ਵੋਟਾਂ ਨਾ ਮੰਗੋ, ਕੰਮ ਦੇ ਨਾਂ ਤੇ ਵੋਟਾਂ ਮੰਗੋ। ਬੀਜੇਪੀ ਸਰਕਾਰ ਨੇ ਦਸ ਸਾਲਾਂ ਵਿੱਚ ਇਹੋ ਜਿਹਾ ਕੀ ਕੰਮ ਕੀਤਾ ਹੈ, ਮੈਨੂੰ ਦੱਸੋ। ਕੋਈ ਰੋਜ਼ਗਾਰ ਨਹੀਂ, ਕੋਈ ਵੈਲਿਊ ਨਹੀਂ, ਜੋ ਗਰੀਬ ਇਨਸਾਨ ਹੈ ਉਹਦੀ ਕੋਈ ਕਦਰ ਨਹੀਂ ਹੈਗੀ ਪੂਰੇ ਭਾਰਤ ਵਿੱਚ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਵਾਰ ਵੋਟ ਸਿਰਫ ਪੰਜੇ ਨੂੰ ਦਿਓ, ਕਿਉਂਕਿ ਉਹਨਾਂ ਨੇ ਸੱਠ ਸਾਲ ਵਿੱਚ ਰਾਜ ਕੀਤਾ। ਸੱਠ ਸਾਲ ਵਿੱਚ ਜੋ ਗਰੀਬ ਜਨਤਾ ਸੀ, ਉਹ ਮੰਨਦੀ ਸੀ ਕਾਂਗਰਸ ਨੂੰ, ਹਾਂ ਵੀ ਇੱਕ ਸਰਕਾਰ ਹੈਗੀ ਆ ਜੋ ਗਰੀਬਾਂ ਦੇ ਹੱਕ ਵਿੱਚ ਹੈਗੀ ਆ। ਰਾਹੁਲ ਗਾਂਧੀ ਗਰੀਬ ਪਰਿਵਾਰ ਦੇ ਨਾਲ, ਗਰੀਬ ਬੰਦਿਆਂ ਦੇ ਨਾਲ ਖੜਦਾ ਖੜਦਾ ਗਰੀਬ ਪਰਿਵਾਰ ਦੇ ਨਾਲ, ਗਰੀਬ ਬੰਦਿਆਂ ਦੇ ਨਾਲ, ਪੜ੍ਹਿਆ ਲਿਖਿਆ ਬੰਦਾ। ਬੀਜੇਪੀ ਸਰਕਾਰ ਦੇ ਵਿੱਚ ਇੱਕ ਵੀ ਬੰਦਾ ਪੜ੍ਹਿਆ ਲਿਖਿਆ ਦਿਖਾ ਦਿਓ ਤੁਸੀਂ।
ਅੱਛਾ ਜੀ, ਆਮ ਆਦਮੀ ਪਾਰਟੀ ਕਹਿੰਦੀ ਅਸੀਂ ਵੀ ਚੰਗੇ ਕੰਮ ਕਰਦੇ ਹਾਂ।
ਆਮ ਆਦਮੀ ਪਾਰਟੀ ਨੇ ਆ ਪੰਜਾਬ ਦੇ ਵਿੱਚ ਹੁਣ ਆਮ ਪਾਰਟੀ ਚੱਲ ਰਹੀ ਆ ਸਰਕਾਰ, ਕੀ ਕੰਮ ਕੀਤੇ ਨੇ?
ਇਹ ਕਹਿੰਦੇ ਸਰਕਾਰੀ ਹਸਪਤਾਲ ਫ੍ਰੀ ਕਰਤੇ ਸੀ।
ਮੈਂ ਕਹਿੰਦਾ ਸਰਕਾਰੀ ਕੰਮ ਇੱਕ ਵੀ ਦਿਖਾ ਦਿਓ ਤੁਸੀਂ, ਸਰਕਾਰੀ ਕੰਮ ਪੰਜਾਬ ਵਿੱਚ।
ਅੱਛਾ ਜੀ।
ਇੱਕ ਕੰਮ ਵੀ ਸਰਕਾਰੀ ਦਿਖਾ ਦਿਓ ਉਹਨਾਂ ਨੇ ਕੀਤਾ ਹੋਊਗਾ। ਇੱਕ ਕੰਮ ਵੀ ਸਰਕਾਰੀ ਨਹੀਂ ਕੀਤਾ ਉਹਨਾਂ ਨੇ।
ਅੱਛਾ ਜੀ।
ਕੋਈ ਕਾਰਜ ਨਹੀਂ।
ਕਹਿੰਦੇ
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਗਲਤ ਹੈ।
ਅੱਛਾ ਜੀ।
ਇਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਰਿਆਂ ਨੇ ਮਿਲ ਕੇ ਗਰੀਬਾਂ ਨੂੰ ਬਹੁਤ ਹੀ ਗੁੰਮਰਾਹ ਕੀਤਾ।
ਜੀ। ਹਾਂਜੀ ਭੈਣੇ, ਕਿਵੇਂ ਲੱਗਦਾ ਸਰਕਾਰ ਕਿਹਦੀ ਬਣ ਸਕਦੀ?
ਸਰਕਾਰ ਕਿਸੇ ਦੀ ਵੀ ਬਣ ਜੇ, ਪਰ ਅੰਮ੍ਰਿਤਪਾਲ ਦਾ ਜ਼ਰੂਰ ਸੋਚੋ ਕੁਛ।
ਅੰਮ੍ਰਿਤਪਾਲ ਖੁਦ ਲੜ ਰਹੇ ਆ ਖਡੂਰ ਸਾਹਿਬ ਤੋਂ।
ਉਹ ਜੀ ਮੈਨੂੰ ਪਤਾ ਹੈ, ਪਰ ਜੇ ਆਪਾਂ ਥੋੜੇ ਜਿਹੇ ਕੋਈ ਵੀ ਆ ਕਾਂਗਰਸੀ ਜਾਂ ਅਕਾਲੀ ਦਲ ਉਹਨਾਂ ਦੇ ਨਾਲ ਚੱਲੂਗਾ ਤਾਂ ਕੋਈ ਵੱਡੀ ਗੱਲ ਨਹੀਂ, ਉਹਨਾਂ ਦਾ ਪੁੱਤ ਬਾਹਰ ਨਿਕਲੂਗਾ, ਕਿਸੇ ਮਾਂ ਦਾ ਸੋਚੋ, ਠੀਕ ਹੈ ਨਾ?
ਅੰਮ੍ਰਿਤਪਾਲ ਚੰਗੇ ਕੰਮ ਕਰਦਾ ਸੀ?
ਜੀ, ਬਹੁਤ ਵਧੀਆ ਕੰਮ ਕਰਦਾ ਸੀ, ਕੋਈ ਮਾੜੇ ਕੰਮ ਨੇ ਕੀਤੇ ਕੀ?
ਸਰਕਾਰ ਤਾਂ ਕਹਿੰਦੇ ਤੱਤਾ ਹੀ ਬਹੁਤ ਬੋਲਦਾ ਸੀ।
ਉਹ ਸਰਕਾਰ ਬਹੁਤ ਕੁਝ ਕਹਿੰਦੀ ਹੈ ਨਾ, ਜਦੋਂ ਉਹਨੇ ਨਸ਼ੇ ਛਡਾਇਆ ਤਾਂ ਮਾੜਾ ਕੰਮ ਕੀਤਾ, ਕਿਸੇ ਦੇ ਪੁੱਤ ਛਡਾਇਆ।
ਸਰਕਾਰ ਕਹਿੰਦੀ ਇਕੱਠ ਹੀ ਬਹੁਤ ਕਰ ਲੈਂਦੇ ਸੀ।
ਉਹ ਕੋਈ ਗੱਲ ਨਹੀਂ ਜੀ, ਇਕੱਠ ਤਾਂ ਕਰਨਾ ਹੀ ਹੁੰਦਾ ਫਿਰ, ਠੀਕ ਹੈ ਜੀ।
ਕਹਿੰਦੇ ਲੋਕ ਭੜਕ ਜਾਂਦੇ ਸੀ ਇਸ ਕਰਕੇ।
ਨਹੀਂ, ਕੋਈ ਨਹੀਂ ਲੋਕ ਭੜਕਦੇ ਵੀਰੇ।